ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਆ ਗਈ ਬਾਈ ਕੋਲੇ ਟੌਪ ਕੁਆਲਿਟੀ ਦੀ ਗੱਭਣ ਚੈੱਕ ਪਾਸ ਵੱਛੀ ਤੇ ਇੱਕ ਆ ਗਈ ਬਾਈ ਤੋਕੜ ਵੈੜ। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਪਸ਼ੂ ਆ ਬਾਈ ਕੋਲ, ਦੋਵੇਂ ਹੀ ਅੱਜ ਸੇਲ ਕਰ ਰਿਹਾ ਹੈਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵਿੱਕੀ ਸਿੰਘ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਤੇ ਨੇੜੇ ਪਿੰਡ ਬਾਈ ਆਪਣਾ?
ਨੇੜੇ ਇੱਧਰ ਆਲੀ ਕਾ ਰਹਿ ਗਿਆ ਬਾਈ, ਇੱਧਰ ਤਪਾ ਮੰਡੀ ਰਹਿ ਗਿਆ।
ਠੀਕ ਆ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
9804922132।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਵੱਛੀ ਦੇਖ ਰਹੇ ਹਾਂ, ਕਿੰਨੇ ਟਾਈਮ ਦੀ ਚੈੱਕ ਪਾਸ ਆ?
ਇਹ ਬਾਈ 3 ਮਹੀਨਿਆਂ ਤੋਂ ਉੱਪਰ ਆ, ਚੈੱਕ ਪਾਸ ਆ।
ਠੀਕ ਆ।
ਹਾਂ, 15 ਮਹੀਨਿਆਂ ਦੀ ਇਹਦੀ ਉਮਰ।
15 ਮਹੀਨਿਆਂ ਦੀ ਇਹਦੀ ਉਮਰ ਆ।
ਹਾਂ, 3 ਮਹੀਨੇ 15 ਦਿਨ ਹੋ ਗਏ।
ਠੀਕ ਆ, 3 ਮਹੀਨੇ 15 ਦਿਨਾਂ ਦੀ ਬਾਈ ਕਹਿੰਦਾ ਬਾਈ ਚੈੱਕ ਪਾਸ ਆ। ਦੇਖੋ ਬਾਈ, ਤੁਹਾਡੀ ਤਸੱਲੀ ਕਰਾਈ ਵੀ ਆ, ਜੇ ਕੋਈ ਵੀਰ ਆਪਦੀ ਕਰਵਾਉਣੀ ਚਾਹੁੰਦਾ ਹੋਵੇ।
ਹਾਂਜੀ ਹਾਂਜੀ ਬਾਈ, ਆਪਦੀ ਜ਼ਰੂਰ ਖੁੱਲ ਕੇ ਕਰਾਓ।
ਠੀਕ ਆ, ਭਾਵੇਂ ਡਾਕਟਰ ਬਾਈ ਆਪਦਾ ਨਾਲ ਲੈ ਆਇਓ, ਭਾਵੇਂ ਡਾਕਟਰ ਇੱਥੋਂ ਸੱਦ ਲਓ, ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਤਸੱਲੀ ਕਰਾਉਣਾ ਤੁਹਾਡਾ ਹੱਕ ਵੀ ਆ। ਤੇ ਕੋਈ ਫੋਟ ਸਾਕ ਤਾਂ ਨਹੀਂ ਹੈਗੀ ਬਾਈ?
ਨਾ ਨਾ ਬਾਈ, ਕੋਈ ਫੋਟ ਨਹੀਂ।
ਚਾਰ ਥਾਣੀਆਂ ਨਿਖੜਵੇਂ।
ਹਾਂ, ਇੱਕ ਛੋਟੀ ਜਿਹੀ ਬੱਚੀ ਆ, ਉਹ ਤਾਂ ਤੁਹਾਨੂੰ ਪਤਾ ਆਮ ਲੈ ਹੀ ਜਾਣੀ ਹੈਗੀ, ਉਹ ਬਾਹਲੀ ਵੱਡੀ ਗੱਲ।
ਠੀਕ ਆ ਬਾਈ, ਸਹੀ ਗੱਲ ਆ ਬਾਈ। ਇੱਕ ਬੱਚੀ ਬਾਈ ਕਹਿੰਦਾ ਜ਼ਰੂਰ ਆ, ਉਹਦਾ ਕੋਈ ਦਿੱਕਤ ਨਹੀਂ, ਮਾੜੀ ਜਿਹੀ ਉਹ ਤਾਂ ਚੱਲਦੀ ਵੀ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਮਦਰ ਦਾ ਰਿਕਾਰਡ ਕਿੰਨਾ ਕੁ ਸੀ?
ਬਾਕੀ ਫੇਸ ਕੁਆਲਿਟੀ ਦਿਖਾ ਦਿਓ ਵੀਰੇ, ਉਹ ਤੁਹਾਡੇ ਸਾਹਮਣੇ।
ਮਦਰ ਦਾ ਰਿਕਾਰਡ ਕਿੰਨਾ ਕੁ ਸੀ ਬਾਈ?
ਬਾਈ ਇਹਦੀ ਮਦਰ ਨੇ ਦਿੱਤਾ 40 ਲੀਟਰ ਦੁੱਧ।
ਠੀਕ ਹੈ ਬਾਈ।
ਹਾਂ
ਤੇ ਬਾਕੀ ਨਾ ਇਹਦੀ ਆਪਾਂ ਫੇਸ ਬਿਊਟੀ ਚੈੱਕ ਕਰਵਾ ਦਿੰਦੇ ਆ। ਕੰਨ ਦੇਖ ਜਮਾਂ ਹੀ ਮਾੜਾ ਮਾੜਾ ਬਾਈ ਹਨਾ।
ਹਾਂ ਹਾਂ, ਬਾਹਲੀ ਟੌਪ ਦੀ ਵੱਛੀ ਆ ਬਾਈ।
ਸਹੀ ਗੱਲ ਆ, ਪਾਨ ਦੇ ਪੱਤੇ ਵਾਂਗੂ ਨਾ ਜਮਾਂ ਹੀ ਨਿੱਕਾ ਨਿੱਕਾ ਕੰਨ ਬਾਈ, ਬੋਦੀ ਬਾਦੀ ਚੈੱਕ ਕਰ ਸਕਦਾ। ਬਾਕੀ ਉਮਰ ਵੀ ਬਾਈ ਨੇ ਬਹੁਤ ਛੋਟੀ ਦੱਸੀ ਆ, 15 ਕੁ ਮਹੀਨਿਆਂ ਦੀ ਇਹਦੀ ਹਜੇ ਉਮਰ ਆ ਗਈ।
ਹਾਂ, ਉਹ ਤਾਂ ਤੁਹਾਡੇ ਸਾਹਮਣੇ ਹੀ ਆ ਬਾਈ।
ਬਾਕੀ ਹਾਈਟ ਬਾਈ ਬਹੁਤ ਆ ਹਨਾ, ਹੋਊਗੀ 4.5 ਫੁੱਟ ਬਾਈ।
ਹਾਂ, ਹਾਈਟ ਬਹੁਤ ਜ਼ਿਆਦਾ ਬਾਈ, 4.5 ਤੋਂ ਵੀ ਉੱਪਰ ਹੀ ਆ ਬਾਈ।
ਠੀਕ ਹੈ ਬਾਈ।
ਹਾਂ, ਤੁਹਾਡੇ ਸਾਹਮਣੇ ਹੀ ਆ ਤਾਂ।
ਸਹੀ ਗੱਲ ਆ। ਬਾਕੀ ਪਲੀ ਵੀ ਫੁੱਲ ਆ ਬਾਈ, ਮੈਂ ਕਹਿਣਾ ਨਾ ਵੀ ਐਂ ਲਾ ਲਓ ਵੀ ਇੰਨਾ ਚੰਗਾ ਢਾਂਚਾ ਕਰਮ ਵਾਲੀ ਦਾ ਬਹੁਤ ਸੋਹਣਾ ਕਹਿ ਸਕਦਾ।
ਹੂੰ।
ਦੂਜੇ ਸੂਏ ਨੂੰ ਤਾਂ ਗੱਲਾਂ ਕਰਾ ਦੂ ਹਨਾ।
ਹਾਂ, ਗੱਲਾਂ ਕਰਾ ਦੂ ਬਾਈ।
ਸਹੀ ਗੱਲ ਆ। ਖੋਲੋਗੇ ਬਾਈ?
ਹਾਂ,
ਤੋਰ ਦਿਓ ਮਾੜੀ ਜੀ ਖੋਲ ਕੇ। ਬਾਕੀ ਜੇ ਗੱਲ ਕਰੀਏ ਚੌੜਾਈ ਦੀ, ਲੰਬਾਈ ਦੀ, ਫੁੱਲ ਸਮੀ ਵੀ ਆ। ਤੇ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ, ਆਪਣੇ ਘਰ ਦੀਆਂ ਨਾ ਮੰਨ ਕੇ ਚੱਲੋ ਇਹ ਦੋਵੇਂ ਜਿਹੜੇ ਨਗ ਸੇਲ ਕਰ ਰਿਹਾ ਹੈਗਾ। ਹੋ ਸਕਦਾ ਥੋੜਾ ਜਿਹਾ ਡਰ ਕੇ ਬਾਈ ਭੱਜੇ, ਹੋਰ ਕੋਈ ਦਿੱਕਤ ਨਹੀਂ।
ਆਇਆ ਪੁੱਤ।
ਤੇ ਬਾਈ ਇਹ ਤੋਂ ਕਿੰਨੀ ਕੁ ਉਮੀਦ ਕਰੋਗੇ ਪਹਿਲੇ ਸੂਏ ਦੀ?
ਇਹ ਦੇਣਾ ਚਾਹੀਦਾ ਬਾਈ 30 ਕੁ ਲੀਟਰ ਦੁੱਧ, 30 ਤੋਂ ਪਲੱਸ ਚੱਲੂ ਪਹਿਲੇ ਸੂਏ।
ਠੀਕ ਹੈ ਬਾਈ।
ਹਾਂਜੀ।
ਬਾਕੀ ਵਜਨ ਵਜੂਦ ਦੀ ਗੱਲ ਕਰੀਏ ਬਾਈ, ਸਮੀ ਪਲੀ ਦੀ ਗੱਲ ਕਰੀਏ, ਫੁੱਲ ਆ ਗਈ ਬਾਈ। ਜਿਵੇਂ ਵਜਨ ਵਜੂਦ ਹੋਣਾਗਾ, ਜੇ ਖੁਰਾਕ ਚੰਗੀ ਰੱਖੀ ਕਿਸੇ ਨੇ, ਮੈਂ ਕਹਿਣਾ ਬਾਹਲੀ ਵਧੀਆ ਭਰੂ ਹਨਾ।
ਹਾਂ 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 ਬਾਈ।
ਸਹੀ ਗੱਲ ਆ। ਬਾਕੀ ਲੈ ਬਾਈ ਤੋਰਾ ਤਾਰਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਇਹਦਾ ਤੋਰਾ ਗਾ। ਥਣਾਂ ਦਾ ਸਾਈਜ਼ ਬਹੁਤ ਚੰਗਾ, ਗੁਲਾਬੀ ਥਣ ਲੱਗਿਆ ਵਾ, ਝੋਲੀ ਬਾਈ ਪੜਦੀ ਆਉਂਦੀ ਹੈਗੀ, ਸੋਹਣੀ ਉਮੀਦ ਆ ਬਾਈ ਸੋਹਣਾ ਹਵਾਨਾ ਤਿਆਰ ਕਰੂਗੀ ਜਦੋਂ ਤਿਆਰ ਹੋਊਗੀ। ਤੇ ਬਾਈ ਇਹਦਾ ਫਿਰ ਮੁੱਲ ਅੱਜ?
ਮੁੱਲ ਬਾਈ ਇਹਦਾ 55,000 ਹੀ ਆ।
ਠੀਕ ਆ। ਹੋ ਜੂ ਮਾਣ ਤਾਣ ਥੋੜਾ ਘਣਾ?
ਬਸ ਥੋੜਾ ਘਣਾ ਹੀ ਹੋਊ, ਬਾਹਲਾ ਨਹੀਂ ਹੋਣਾ ਬਾਈ।
ਵੀ ਪਹਿਲੇ ਖਿੱਚ ਕੇ ਰੱਖਤਾ ਹਨਾ?
ਪਹਿਲਾਂ ਹੀ ਖਿੱਚ ਕੇ ਰੱਖਤਾ, ਉਹਦਾ ਕੀ ਫਾਇਦਾ ਐਵੇਂ ਹਨਾ।
ਸਹੀ ਗੱਲ ਆ। ਬਾਈ ਕਹਿੰਦਾ ਬਾਈ ਪਹਿਲੇ ਖਿੱਚ ਕੇ ਰੱਖਤਾ ਮੁੱਲ, ਤੇ ਬਾਕੀ ਥੋੜਾ ਘਣਾ ਹੈਗਾ ਇਹਦਾ ਮਾਣ ਤਾਣ ਹੋ ਜੂ ਬਾਈ?
ਹਾਂ, ਮਾਣ ਤਾਣ ਹੋ।
ਠੀਕ ਹੈ ਬਾਈ। ਤੇ ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਆ ਗਈ ਬੈੜ?
ਇਹ ਦੂਜਾ ਸੂਆ ਸੂਈ ਵੀ ਆ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 3 ਮਹੀਨੇ ਬਾਈ।
3 ਮਹੀਨੇ।
ਹਾਂਜੀ।
ਤੇ ਕਿੰਨਾ ਕੁ ਦੁੱਧ ਹਾਜ਼ਰ ਆ?
ਦੁੱਧ ਹੁਣ 11 ਲੀਟਰ ਬਾਈ, ਲੀਟਰ ਮਾਰਮ।
ਠੀਕ ਆ। ਊਂ ਠੰਡੀ ਆ ਪੂਰੀ?
ਠੰਡੀ ਸੀਲ ਭਾਵੇਂ ਬਾਈ ਜਵਾਕ ਚੋਈ ਜਾਣ।
ਠੀਕ ਆ। ਠੰਡੀ ਸੀਲ ਬਾਈ ਕਹਿੰਦਾ ਇੰਨੀ ਕੁ ਭਾਵੇਂ ਬਾਈ ਜਵਾਕ ਚੋਣ ਨੂੰ ਕੋਈ ਦਿੱਕਤ ਨਹੀਂ।
ਕੋਈ ਉਹ ਨਹੀਂ।
ਠੰਡੀ ਠੰਡੀ ਦੇਖ ਸਕਦੇ ਹੋ, ਕਰਮ ਵਾਲੀ ਫੁੱਲ ਆ। ਤੇ ਥਣ ਬਾਈ ਨਿਖੜਵੇਂ ਥਣ ਆ, ਚਾਰ ਥਣ ਆ, ਤੇ ਚਾਰੇ ਥਣ ਵਧੀਆ ਚੱਲਦੇ?
ਹਾਂ ਹਾਂ, ਇੱਕ ਥਣ ਚ ਦੁੱਧ ਘੱਟ ਆ ਬਾਈ। ਕਵੈਣੀ ਵਾਲਾ ਮੂਹਰਲਾ।
ਕਿਹੜੇ ਥਣ? ਮੂਹਰਲੇ ਥਣ ਚੋਂ?
ਹਾਂ।
ਕਿੰਨਾ ਕੁ ਘੱਟ ਆ ਬਾਈ?
ਮੰਨ ਕੇ ਚੱਲੋ ਵੀ ਅੱਧਾ ਥਣ ਆ ਬਾਈ।
ਅੱਧਾ ਥਣ ਮੰਨ ਕੇ ਆ ਜੇ ਕੋਈ ਵੀਰ ਆਉਂਦਾ ਹਨਾ।
ਹਾਂ। ਹੂੰ ਹੂੰ ਜਰਸੀਆਂ ਚ ਪੈਂਦੀ ਆ ਬਾਈ।
ਬਾਕੀ ਜਰਸੀ ਆ ਗਈ ਇਹ ਵੀ ਹਨਾ? ਕਾਫੀ ਕਲਰ ਜਰਸੀਆਂ 'ਚ ਪੈਂਦੀ ਆ ਬਾਈ, ਥੋੜਾ ਜਿਹਾ ਅੰਗ ਕ੍ਰੋਸ ਚ ਆ ਜਾਂਦਾ। ਤੇ ਬਾਕੀ ਕੱਦ ਕਾਠ ਵਾਲੀ ਆ।
ਦੁੱਧ ਮੱਝਾਂ ਨਾਲ ਦਾ ਬਾਈ, ਫੈਂਟ ਫੂੰਟ ਬਹੁਤ ਆਉਂਦੀ।
ਠੀਕ ਆ। ਫੈਟ ਵਾਲਾ ਬਾਈ ਕਹਿੰਦਾ ਦੁੱਧ, ਕਿਉਂਕਿ ਬਾਈ ਹੁੰਦਾ ਵੀ ਫੈਟ ਵਾਲਾ ਮੱਝ ਨਾਲ ਦੀ ਆ ਯਾਰ ਹਨਾ।
ਮੱਝ ਨਾਲ ਦਾ ਬਾਈ, ਮੱਝ ਨਾਲ ਦਾ।
ਸਹੀ ਗੱਲ ਆ। ਜਿਹੀ ਜੀ ਘਰੇ ਮੱਝ ਰੱਖ ਲਈ, ਜਿਹੀ ਜੀ ਇਹ ਰੱਖ ਲਈ, ਵੈਸੇ ਇਹ ਕਰਮ ਵਾਲੀਆਂ ਹੀ ਆ, ਦੁੱਧ ਨਹੀਂ ਮੁੱਕਣ ਦਿੰਦੇ ਘਰੋਂ ਕਿ ਨਹੀਂ।
ਨਾ ਦੁੱਧ ਨਹੀਂ ਨਾ ਬਾਈ ਕੋਈ ਗਰਮੀ ਮੰਨੇ, ਨਾ ਕੋਈ ਬਾਹਲੀ ਠੰਡ ਮੰਨੇ।
ਸਹੀ ਗੱਲ ਆ ਬਾਈ। ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ ਮਾੜਾ ਜਿਹਾ।
ਹਾਂ।
ਤੇ ਹਵਾਨਾ ਬਾਈ ਇਹਦਾ ਵੀ ਦੇਖ ਸਕਦੇ ਹੋ, ਫਿਕਸ ਹੈ ਇਹਦਾ ਕਰਮ ਵਾਲੀ ਦਾ ਹਵਾਨਾ। ਬਾਕੀ ਚਵਾਈ 'ਚ ਹਜੇ ਟਾਈਮ ਪਿਆ ਗਿਆ, ਆਪਾਂ ਤੁਹਾਨੂੰ ਟਾਈਮ ਵੀ ਦੱਸ ਦਿੰਦੇ ਆ ਵੀਡੀਓ ਬਣਾਉਣ ਦਾ। 4:30 ਦਾ ਟਾਈਮ ਹੁੰਦਾ ਗਾ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। 5:30 ਬੱਲਾ ਚਵਾਈ ਹੁੰਦੀ ਹੋਊ ਨਾ ਬਾਈ?
ਹਾਂ, ਬਸ ਬਾਈ 5.5 ਮੰਨ ਕੇ ਚੱਲੋ। ਹਲਵਾਨਾ ਦਿਖਾ ਦਿਓ ਪਿੱਛੋਂ।
ਸਹੀ ਗੱਲ ਆ ਬਾਈ, ਹਵਾਨਾ ਹਵੂਨਾ ਫੁੱਲ ਚੰਗਾ, ਤੋਰਾ ਤਾਰਾ ਵੀ ਬਾਈ ਚੈੱਕ ਕਰ ਸਕਦਾ, ਇੱਕ ਨੰਬਰ ਆ। ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਬਸ ਲੈਣ ਦੇਣੀ 35,000 ਆ ਬਾਈ।
ਹੋ ਜੂ ਮਾਣ ਤਾਨ?
ਬਸ ਥੋੜਾ ਘਣਾ ਹੀ ਹੋਊ ਬਾਈ।
ਠੀਕ ਆ, ਮਾਣ ਤਾਨ ਬਾਈ ਕਹਿੰਦਾ ਕਰ ਦਿਆਂਗੇ ਬਾਈ। 35,000 ਰੁਪਿਆ ਇਹਦਾ ਮੁੱਲ ਆ। ਜੇ ਬਾਈ ਕੋਈ ਮੰਨ ਕੇ ਚੱਲੋ ਦੋਵੇਂ ਨਗ ਇਕੱਠੇ ਲੈ ਲੇ?
ਬਸ ਫਿਰ ਉਹੇ ਜਿਹਾ ਕਰ ਲਾਂਗੇ ਬਾਈ।
ਠੀਕ ਹੈ ਬਾਈ। ਫੇਰ ਬਾਈ ਕਹਿੰਦਾ ਬਾਈ
ਹਾਂ, ਕੋਈ ਆਪਣਾ ਵਪਾਰ ਦਾ ਕੰਮ ਨਹੀਂ, ਆਪਾਂ ਤਾਂ ਘਰੇ ਹੀ ਉਹ ਕਰਦੇ ਆ ਹਨਾ।
ਸਹੀ ਗੱਲ ਆ। ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ, ਆਪਣੀ ਇਹ ਮੰਨ ਕੇ ਚੱਲੋ ਘਰੇਲੂ ਪਸ਼ੂ ਬਾਈ ਸੇਲ ਕਰ ਰਿਹਾ ਹੈਗਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।